ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ। ਵਿਰਾਜ ਦੇਖਦਾ ਮੇਰੇ ਮੂੰਹ ਲਈ ਵੀ ਦਾਦੀ ਕੀ ਬੋਲ ਰਹੇ ਆ। ਤੇ ਹੱਲੇ ਵੀ ਗਰਮੀ ਬਹੁਤ ਜ਼ਿਆਦਾ, ਅੱਜ ਵੀ ਧੁੱਪ ਬਹੁਤ ਆ। ਕੱਲ ਦੁਪਹਿਰੋਂ ਬਾਅਦ ਅਸੀਂ ਸੁੱਤੇ ਪਏ ਤੇ ਇੱਕਦਮ ਇੰਨਾ ਜ਼ਿਆਦਾ ਮੀਂਹ ਆਇਆ, ਬਹੁਤ ਹੀ ਜ਼ਿਆਦਾ। ਵਾਹਵਾ ਜਸਪੀ ਜਾਗਦੀ ਸੀ, ਫਟਾਫਟ ਕੱਪੜੇ ਉਤਾਰੇ ਉਹਨੇ। ਤੇ ਅੱਜ ਵੀ ਬਹੁਤ ਜ਼ਿਆਦਾ ਧੁੱਪ ਲੱਗੀ, ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨੀ ਜ਼ਿਆਦਾ ਧੁੱਪ ਲੱਗੀ ਹੋਈ ਆ। ਤੇ ਇਧਰ ਆਪਣੀ ਗਲੋ ਦੀ ਵੇਲ ਕਾਫੀ ਫੇਰ ਹੋ ਗਈ। ਤੇ ਉਧਰ ਹੋ ਗਿਆ ਤੁਲਸੀ ਦਾ ਬੂਟਾ। ਤੁਲਸੀ ਦੇ ਬੂਟੇ ਕਾਫੀ ਉੱਗ ਪਏ ਆ, ਬੀਜ ਸਿੱਟੇ ਸੀ ਮੈਂ ਹੁਣ ਵੀ, ਤੇ ਕਾਫੀ ਉੱਗ ਪਏ ਆ ਤੁਲਸੀ ਦੇ ਬੂਟੇ। ਤੇ ਸਵੇਰੇ ਤੋੜ ਕੇ ਚਾਹ ਚ ਪਾ ਲਈਦੇ ਆ। ਤੇ ਆਹ ਮੈਂ ਨਾ, ਹਾਂ ਵਿਰਾਜ, ਪਾਪਾ ਦੇ ਰੋਟੀ ਵਾਲੀ ਡੱਬੀ ਤੁਸੀਂ ਸਿੱਟਤੀ, ਟਿੱਪਣ ਵਾਲੀ ਟਿੱਪਣ ਵਾਲੀ ਡੱਬੀ ਦਾ ਢੱਕਣ ਦਹੀਂ ਵਾਲੀ ਦਾ, ਤੇ ਵਿਰਾਜ ਨੇ ਉਹ ਸਿੱਟਤਾ। ਹਜੇ ਸ਼ੁਕਰ ਆ ਕਿ ਸਾਡੇ ਇੱਥੇ ਬਾਹਰ ਇਦਾਂ ਖੇਲ ਬਣੀ ਹੋਈ ਆ ਫੁੱਲ ਬੂਟਿਆਂ ਵਾਲੀ, ਤਾਂ ਜੇ ਕੋਈ ਚੀਜ਼ ਸਿੱਟਦਾ ਤੇ ਉਹਦੇ ਵਿੱਚ ਡਿੱਗ ਪੈਂਦੀ ਜਾ ਕੇ। ਬੜਾ ਖਰਾਬ ਬੰਦਾ ਹੋ ਗਿਆ ਵਾ ਹੈ। ਹਾਂਜੀ, ਤੇ ਪਾਪਾ ਕੁੱਟਣਗੇ ਨਹੀਂ? ਇਧਰੋਂ ਸਾਫ਼ ਨਹੀਂ ਆ ਰਹੀ ਵੀਡੀਓ, ਸਾਫ਼ ਨਹੀਂ ਆ ਰਹੀ ਵਿਰਾਜ, ਇਧਰੋਂ ਸਾਫ਼ ਨਹੀਂ ਆ ਰਹੀ ਸੀ ਵੀਡੀਓ। ਤੇ ਵਿਰਾਜ ਵਿਰਾਜ ਨਾ ਸਿੱਟਦਾ ਬਾਹਰ ਚੀਜ਼ਾਂ, ਤੇ ਸ਼ੁਕਰ ਹਜੇ ਉਹ ਬਾਹਰ, ਸ਼ੁਕਰ ਆ ਹੈਗੀ ਆ ਬਾਲਕੋਨੀ ਜੀ ਬਾਹਰ ਬਣੀ ਹੋਈ ਆ ਖੇਲ ਜੀ ਜਿਹੜੀ ਫੁੱਲ ਬੂਟਿਆਂ ਵਾਲੀ, ਤੇ ਉਹਦੇ ਵਿੱਚ ਕੋਈ ਵੀ ਚੀਜ਼ ਆ ਜਿਹੜੀ ਉਹਦੇ ਵਿੱਚ ਹੀ ਡਿੱਗਦੀ ਆ, ਹਜੇ ਇੰਨੀ ਬਚਤ ਆ। ਓ ਤੁਸੀਂ ਸਿਆਣੇ ਕਾਕੇ ਆ? ਨਹੀਂ, ਤੁਸੀਂ ਗੂਠਾ ਚੁੰਗਦੇ ਹੋ, ਨੋਟੀ ਕਾਕੇ ਹੋ ਤੁਸੀਂ, ਗੂਠਾ ਚੁੰਗਦੇ ਹੋ। ਚਲੋ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਹੱਥ ਜੋੜੋ, ਸਤਿ ਸ਼੍ਰੀ ਅਕਾਲ। ਹਾਂਜੀ, ਬਹੁਤ ਸਿਆਣਾ ਕਾਕਾ, ਸਿਆਣਾ ਕਾਕਾ ਗੱਦੀਆਂ ਦੇ ਉੱਤੇ ਚੜਿਆ ਬੈਠਾ ਸੋਫੇ ਵਾਲੀਆਂ ਦੇ, ਬੜੀਆਂ ਸ਼ਰਾਰਤਾਂ ਕਰਦਾ ਹੁਣ ਇਹ। ਹਾਂਜੀ, ਮਾਮਾ, ਵਾਓ। ਵਿਰਾਜ ਨੇ ਸਭ ਤੋਂ ਪਹਿਲਾਂ ਸ਼ਬਦ ਮੰਮਾ ਬੋਲਿਆ ਸੀਗਾ ਜਦੋਂ ਹੁਣ ਬੋਲਣ ਲੱਗਿਆ। ਹਾਂਜੀ, ਥੋੜਾ ਥੋੜਾ ਬੋਲਦਾ। ਤੇ ਸਭ ਤੋਂ ਪਹਿਲਾਂ ਮੰਮਾ, ਪਾਪਾ, ਤੇ ਫਿਰ ਦਾਦੀ, ਦਾਦਾ। ਦਾਦੀ ਬੜਾ ਸੋਹਣਾ ਕਹਿੰਦਾ, ਦਾਦਾ, ਚਾਚਾ, ਚਾਚਾ, ਦਾਦੀ, ਦਾਦੀ, ਦਾਦੀ ਦਾ ਬਹੁਤ ਦਾਦੀ ਦਾ। ਵੇਲੋ ਬੱਚਿਆਂ ਦੀਆਂ ਰੌਣਕਾਂ, ਇੱਕ ਬੱਚੇ ਨਾਲ ਹੀ ਘਰ ਦੇ ਵਿੱਚ ਕਿੰਨੀ ਜ਼ਿਆਦਾ ਰੌਣਕ ਆ। ਤੇ ਪਰਮਾਤਮਾ ਇਹ ਦਾਤਾਂ ਸਭ ਨੂੰ ਦਵੇ। ਉਹ ਤੁਹਾਡੀ, ਉਹ ਤੁਹਾਡੀ ਭਲੀ ਹੋ ਜੇ, ਤੁਹਾਡੀ ਭਲੀ ਹੋ ਜੇ। ਵਾਹਿਗੁਰੂ ਇਹ ਸਾਰਿਆਂ ਨੂੰ ਦਾਤਾਂ ਦਵੇ ਪਰਮਾਤਮਾ, ਕਿਸੇ ਨੂੰ ਵੀ ਇਹਨਾਂ ਚੀਜ਼ਾਂ ਤੋਂ ਖਾਲੀ ਨਾ ਰੱਖੇ। ਤੇ ਅੱਜ ਆਪਾਂ ਬਣਾਉਨੇ ਆ ਦਾਲ ਵਾਲੀਆਂ ਰੋਟੀਆਂ। ਤੇ ਮਨਪ੍ਰੀਤ ਉਹਦੇ ਡੈਡੀ ਚਲੇ ਗਏ ਕੰਮ ਤੇ, ਤੇ ਅਸੀਂ ਦੋ ਜਾਣੇ ਹੀ ਆ। ਵਿਰਾਜ ਨੇ ਕਿੰਨੀਆਂ ਰੋਟੀਆਂ ਖਾਣੀਆਂ? ਬਹੁਤ ਬਹੁਤ ਜ਼ਿਆਦਾ ਰੋਟੀਆਂ ਖਾਣੀਆਂ ਵਿਰਾਜ ਨੇ। ਉਹ ਤੁਹਾਡੀ ਭਲੀ ਹੋ ਜੇ। ਤੇ ਦਾਲ ਵਾਲੀਆਂ ਬਣਾਉਣੇ ਰੋਟੀਆਂ, ਤੇ ਆਜੋ ਤੁਹਾਨੂੰ ਵੀ ਦਿਖਾਉਨੇ ਆ। ਸਫਾਈ ਤਕਰੀਬਨ ਆਪਾਂ ਸਾਰੀ ਕਰ ਲਈ ਆ। ਸਵੇਰੇ ਸਵੇਰੇ ਇੱਕ ਵਾਰੀ ਹੁੰਦਾ ਕਿ ਸਾਰੇ ਘਰ ਦੀ ਸਫਾਈ ਹੋ ਜੇ, ਫੇਰ ਬੈਠੀਏ। ਚਲੋ ਆਜੋ।
ਇੱਕ ਆਪਾਂ ਲੈ ਲਈ ਹਰੀ ਮਿਰਚ ਤੇ ਪਿਆਜ਼, ਥੋੜੀ ਜਿਹੀ ਪਾਵਾਂਗੇ ਆਪਾਂ ਸੁੱਕੀ ਮੇਥੀ, ਜੀਰਾ ਤੇ ਦਾਲ ਆਪਾਂ ਜਸਪ੍ਰੀਤ ਰੱਖ ਗਈ ਸੀ ਕੱਢ ਕੇ, ਇੱਧਰ ਦਹੀਂ ਵੀ ਕੱਢ ਕੇ ਰੱਖਤਾ ਬਾਹਰ ਵੀ ਚੱਲ ਠੰਡਾ ਵੀ ਰਾਜਨ ਵਾਸਤੇ ਸਹੀ ਨਹੀਂ। ਤੇ ਦਾਲ ਦਾ ਆਪਾਂ ਗੁੰਨਦੇ ਆ ਆਟਾ, ਚਲੋ ਆਟਾ ਪਾ ਲਈਏ। ਲਓ ਜੀ, ਆਪਾਂ ਪਿਆਜ਼ ਤੇ ਹਰੀ ਮਿਰਚ ਤੇ ਇਹਦੇ ਚ ਕਰ ਲੈਨੇ ਗ੍ਰੈਂਡ। ਗ੍ਰੈਂਡ ਕੀਤੀ ਨਾ ਮਤਲਬ ਬਰੀਕ ਹੋ ਕੇ, ਤੇ ਫਿਰ ਜਦੋਂ ਆਪਾਂ ਰੋਟੀ ਪਕਾਉਂਦੇ ਆ ਬਾਹਰ ਨਹੀਂ ਨਿਕਲਦਾ ਆਟੇ ਚੋਂ ਪਿਆਜ਼। ਜਦੋਂ ਆਪਾਂ ਰੋਟੀ ਪਕਾਉਂਦੇ ਆ ਉਹਨਾਂ ਨੂੰ ਆਪਾਂ ਕਰ ਲਈਏ ਗ੍ਰੈਂਡ। ਬੜੀ ਵਧੀਆ ਚੀਜ਼ ਆ ਆਹ। ਗ੍ਰੈਂਡ ਕਰ ਲਿਆ ਆਪਾਂ, ਬਰੀਕ ਹੋ ਗਈ। ਵਿਰਾਜ ਹਾਂਜੀ ਹੂੰ। ਤੇ ਇੱਧਰ ਆਪਾਂ ਲਵਾਂਗੇ ਵੇਸਣ, ਥੋੜਾ ਜਿਹਾ ਵੇਸਣ ਪਾਵਾਂਗੇ। ਵੇਸਣ ਦੇ ਨਾਲ ਜਿਹੜੀਆਂ ਇਹ ਦਾਲ ਵਾਲੀਆਂ ਰੋਟੀਆਂ ਹਨਾ, ਹੋਰ ਵੀ ਜ਼ਿਆਦਾ ਪੋਲੀਆਂ ਬਣਦੀਆਂ। ਆਪਾਂ ਚਾਰ ਪੰਜ ਚਮਚੇ ਪਾ ਲਾਂਗੇ ਵੇਸਣ ਦੇ, ਚਾਰ ਚਮਚੇ ਪਾ ਲਏ ਆਪਾਂ, ਵਾਧੂ ਆ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਲਾ ਲੈਨੇ ਆ ਸਾਰੇ ਨੂੰ। ਨਾ ਪੁੱਤਰ, ਵਿਰਾਜ ਨੂੰ ਹੁੰਦਾ ਕਿ ਮੈਨੂੰ ਇੱਥੇ ਸਾਰਾ ਕੁਝ ਮੈਂ ਵੇਖਾਂ, ਪਤਾ ਨਹੀਂ ਕੀ। ਹਾਂਜੀ ਹਾਂਜੀ। ਤੇ ਇਹ ਪਾਵਾਂਗੇ ਆਪਾਂ ਸੁੱਕੀ ਮੇਥੀ, ਪਿਆਜ਼ ਤੇ ਹਰੀ ਮਿਰਚ। ਤੇ ਇਹ ਤੇ ਨਾ ਗੁੰਨਿਆ ਹੋਵੇ ਆਟਾ ਹਨਾ ਮਿੱਸਾ, ਤੇ ਸਵੇਰੇ ਸਵੇਰੇ ਚਾਹ ਦੇ ਨਾਲ ਵੀ ਸਵਾਦ ਲੱਗਦੀ ਆ। ਆ ਲੈ ਲੈਨੇ ਆਪਾਂ ਦਾਲ। ਵਾਹਿਗੁਰੂ ਜੀ, ਵਿਰਾਜ ਬੋਲੋ ਵਾਹਿਗੁਰੂ ਜੀ। ਲੂਣ ਪਾਵਾਂਗੇ ਵਿੱਚ, ਲੂਣ ਪਾਵਾਂਗੇ ਆਪਾਂ, ਲੂਣ ਮਿਰਚ, ਲਾਲ ਮਿਰਚ, ਇਹਦੇ ਨਾਲ ਥੋੜੀ ਜਿਹੀ ਕਰਾਰੀ। ਤੇ ਇੱਧਰ ਆਪਾਂ ਪਾਵਾਂਗੇ ਜੀਰਾ। ਹਾਂਜੀ ਹਾਂਜੀ, ਬਸ ਮੇਥੀ ਆਪਾਂ ਪਾ ਲਈ। ਹਾਂਜੀ ਹਾਂਜੀ, ਸਾਰੇ ਨੂੰ ਆਪਾਂ ਰਲਾ ਲੈਨੇ ਆ। ਹਾਂਜੀ ਪੁੱਤਰ, ਹੂੰ ਦੱਸੋ ਜੀ।
ਪਤਾ ਨਹੀਂ ਕਿਹੜੀ ਭਾਸ਼ਾ ਬੋਲਦਾ ਏ, ਪਰ ਸਾਨੂੰ ਇਹਦੀ ਗੱਲ ਦੀ ਸਾਰੀ ਸਮਝ ਆ ਜਾਂਦੀ ਹੈ। ਹਾਂਜੀ, ਥੋੜਾ ਜਿਹਾ ਪਾਣੀ ਲੈ ਲਈਏ। ਨਾ ਪੁੱਤਰ, ਉੱਥੇ ਤੁਹਾਡੇ ਕੁਛ ਨਹੀਂ ਲੈਣ ਵਾਲਾ। ਹਾਂ, ਮੰਮਾ ਕੋਲੇ, ਮੰਮਾ ਵੇਖ ਕੇ ਆਓ, ਮੰਮਾ ਮੰਮਾ ਵੇਖ ਕੇ ਆਓ ਕੀ ਕਰਦੇ ਮਸ਼ੀਨ ਤੇ ਬੈਠੀ ਮੰਮਾ। ਹਾਂ ਹਾਂ, ਵੇਖ ਕੇ ਆਓ। ਚਲੋ ਜੀ, ਆਪਾਂ ਸਾਰਾ ਗੁੰਨ ਲਈਏ, ਫਿਰ ਦਿਖਾਉਨੇ ਆ। ਲਓ ਜੀ, ਆਪਾਂ ਇਹਦੇ ਤੇ ਘਿਓ ਵਾਲਾ ਹੱਥ ਲਾ ਕੇ ਤੇ ਗੁੰਨ ਕੇ ਰੱਖਤਾ ਆਟਾ, ਤੇ ਇਹਨੂੰ ਹੁਣ ਵੀਹ ਕੁ ਮਿੰਟ ਆਪਾਂ ਇਹਨੂੰ ਪਿਆ ਰਹਿਣ ਦਾਂਗੇ ਤੇ ਇਹਦੀ ਜਿਹੜੀ ਕਣੀ ਆ ਸਾਰੀ ਮਰ ਜੂਗੀ, ਫਿਰ ਬਹੁਤ ਸੋਹਣੇ ਫੁਲਕੇ ਬਣਦੇ ਆ। ਹੁਣ ਆਪਾਂ ਥੋੜਾ ਟਾਈਮ ਇਹਨੂੰ ਰੱਖ ਦਿੰਨੇ ਆ। ਬਹੁਤ ਜ਼ਿਆਦਾ ਸਵਾਦ ਲੱਗਦੇ ਦਹੀਂ ਦੇ ਨਾਲ, ਅੰਬ ਦੇ ਅਚਾਰ ਦੇ ਨਾਲ। ਚਲੋ ਜੀ, ਰੁਕ ਜਾਓ, ਪਕਾ ਲਈਏ ਜੀ ਰੋਟੀ, ਬਾਰਾਂ ਵੱਜ ਗਏ। ਵਿਰਾਜ ਸਿੰਘ ਖਾਊਗਾ ਰੋਟੀ। ਹੈ ਵਿਰਾਜ ਸਿੰਘ ਰੋਟੀ ਖਾਊਗਾ? ਆਟਾ ਬਹੁਤ ਸੋਹਣਾ ਬਣ ਗਿਆ। ਇਹਨੂੰ ਘੱਟੋ ਘੱਟ ਵੀਹ ਪੱਚੀ ਮਿੰਟ ਆਪਾਂ ਰੱਖਿਆ। ਹਾਂਜੀ, ਸੋਨਾ ਰੋਟੀ ਖਾਊਗਾ ਸੋਨਾ। ਤੁਹਾਡੇ ਕਾਰਟੂਨ ਚੱਲਦੇ ਪਏ ਆ, ਤੁਸੀਂ ਵੇਖੋ। ਵੇਸਣ ਦੀ ਰੋਟੀ ਬਜ਼ੁਰਗਾਂ ਵਾਸਤੇ ਤਾਂ ਖਾਸ ਕਰਕੇ ਚੰਗੀ ਆ। ਮੱਕੀ ਦੀ ਹੋ ਗਈ, ਵੇਸਣ ਦੀ ਹੋ ਗਈ, ਬਹੁਤ ਜ਼ਿਆਦਾ ਪੋਲੀ ਬਣਦੀ ਆ, ਜਿਨ੍ਹਾਂ ਦੇ ਹੁਣ ਬਜ਼ੁਰਗਾਂ ਦੇ ਦੰਦ ਨਹੀਂ ਹੁੰਦੇ ਹਨਾ। ਤਵੇ ਤੇ ਆਪਾਂ ਮਾੜਾ ਜਿਹਾ ਘਿਓ ਲਾ ਲੈਂਦੇ ਆ। ਪਿਆਜ਼, ਹਰੀ ਮਿਰਚ, ਅੰਬ ਦਾ ਅਚਾਰ, ਨਾਲ ਦਹੀਂ, ਮੱਖਣੀ, ਕਿਆ ਬਾਤ ਆ। ਵਿਰਾਜ ਨੇ ਖਾਣੀ ਰੋਟੀ। ਤੇ ਥੋੜਾ ਜਿਹਾ ਇਹ ਸੇਕ ਜ਼ਿਆਦਾ ਲੈਂਦੀਆਂ ਹੁੰਦੀਆਂ ਰੋਟੀਆਂ, ਤੇ ਥੋੜਾ ਜਿਹਾ ਪੱਕਣ 'ਚ ਇਹਨਾਂ ਨੂੰ ਟਾਈਮ ਲੱਗਦਾ।
ਤਿਆਰ ਹੋ ਗਈ, ਖਾ ਲਓ ਰੋਟੀ।
ਮਿੱਸੀ ਰੋਟੀ ਹੋ ਗਈ ਤਿਆਰ, ਬਹੁਤ ਜ਼ਿਆਦਾ ਪੋਲੀਆਂ ਬਣੀਆਂ। ਸਮੈਲ ਬਹੁਤ ਸੋਹਣੀ ਆ ਰਹੀ ਆ ਵਿੱਚ ਜਿਹੜੀ ਆਪਾਂ ਮੇਥੀ ਪਾਈ ਆ।
ਹਮ।
ਗਰਮ ਗਰਮ ਐਂ ਕਰਦਾ ਵੀ ਖਾਈ ਜਾਈਏ।
ਵਿਰਾਜ, ਤੁਸੀਂ ਖਾ ਲਓ।
ਵਿਰਾਜ ਖਾਊਗਾ। ਅੱਗੇ ਮੈਂ ਪੁੱਛਿਆ, ਮੈਂ ਕਿਹਾ ਰੋਟੀ ਖਾਣੀ ਆ? ਕਹਿੰਦਾ ਹਾਂ। ਸਿਰ ਸਿਰ ਮਾਰ ਕੇ ਗਿਆ ਮੈਨੂੰ।
ਰੋਟੀ ਖਾਣੀ ਆ? ਵਿਰਾਜ, ਰੋਟੀ ਖਾਣੀ ਆ?
ਹਾਂ, ਪੰਜਾਬੀਆਂ ਦਾ ਤਾਂ ਸਰਦਾ ਹੀ ਨਹੀਂ ਰੋਟੀ ਤੋਂ ਬਿਨਾ।
ਹਮ। ਸਹੀ ਗੱਲ ਆ।
ਹਾਂ, ਪਕਾ ਲਈਏ ਆਪਾਂ ਸਾਰੀਆਂ ਗਰਮ ਗਰਮ। ਮਨਪ੍ਰੀਤ ਆਊਗਾ ਜਦੋਂ, ਫਿਰ ਉਹਨੂੰ ਉਦੋਂ ਬਣਾ ਦਾਂਗੇ।
ਹਮ। ਹਮ।